ਦੇ ਵਿੱਚ ਇੱਕ ਹੋਰ ਕਤਲ ਦੀ ਵਾਰਦਾਤ ਹੋਈ ਹੈ। ਮਹਿਜ਼ 150 ਰੁਪਏ ਦੇ ਪਿੱਛੇ ਜੋ ਹੈ ਕਤਲ ਕਰ ਦਿੱਤਾ ਗਿਆ। ਤਾਂ 6 ਤੋਂ 7 ਨੌਜਵਾਨਾਂ ਨੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪਟਿਆਲਾ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਪਟਿਆਲਾ ਦੇ ਪੋਲੋ ਗਰਾਊਂਡ ਸਥਿਤ ਰੋਡ ਤੇ ਦੱਸਦੇ ਕਿ ਇਹ ਪੂਰੀ ਵਾਰਦਾਤ ਹੋਈ ਹੈ। ਇਸੇ ਰੋਡ ਤੇ ਦੱਸਦੇ ਕਿ ਇੱਕ ਢਾਬਾ ਹੈ, ਤਾਂ ਉਸ ਢਾਬੇ ਤੇ ਕੰਮ ਕਰਨ ਵਾਲੇ ਨੌਜਵਾਨ ਦਾ ਕਤਲ ਕੀਤਾ ਗਿਆ ਹੈ। ਤੇ 600 ਦੱਸਦੇ ਕਿ 6 ਤੋਂ 7 ਨੌਜਵਾਨਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦਰਅਸਲ ਇਹ ਨੌਜਵਾਨ ਜੋ ਹੈ ਢਾਬੇ ਤੇ ਖਾਣਾ ਖਾਣ ਦੇ ਲਈ ਆਏ ਸੀ, ਲੇਕਿਨ ਇਸੇ ਦੌਰਾਨ ਸੰਤੋਸ਼ ਕੁਮਾਰ, ਜੋ ਕਿ ਉੱਥੇ ਢਾਬੇ ਤੇ ਕੰਮ ਕਰਦਾ ਨੌਜਵਾਨ ਹੈ, ਉਸ ਦੇ ਨਾਲ ਇਹਨਾਂ ਦੀ ਬਹਿਸ ਹੋਈ। ਦੱਸਦੇ ਕਿ ਜਦੋਂ ਪੈਸੇ ਮੰਗੇ ਗਏ ਇਹਨਾਂ ਨੌਜਵਾਨਾਂ ਤੋਂ ਸੰਤੋਸ਼ ਕੁਮਾਰ ਦੇ ਵੱਲੋਂ, ਤਾਂ ਉਸੇ ਵੇਲੇ ਨੌਜਵਾਨਾਂ ਦੇ ਨਾਲ ਉਸ ਦੀ ਬਹਿਸ ਹੋ ਗਈ, ਤਾਂ ਜਿਸ ਤੋਂ ਬਾਅਦ ਦੱਸਦੇ ਕਿ ਇਹਨਾਂ ਨੌਜਵਾਨਾਂ ਨੇ ਸੰਤੋਸ਼ ਕੁਮਾਰ ਦਾ ਕਤਲ ਹੀ ਕਰ ਦਿੱਤਾ। ਤਾਂ ਇੱਥੇ ਮਹਿਜ਼ ਜੋ ਹੈ ਸੰਤੋਸ਼ ਕੁਮਾਰ ਨੇ ਉਹਨਾਂ ਨੌਜਵਾਨਾਂ ਤੋਂ ਚਿਕਨ ਦੇ ਪੈਸੇ ਮੰਗੇ ਸੀ, 150 ਰੁਪਏ ਮੰਗੇ ਸੀਗੇ ਕਿ ਜੋ ਉਹਨਾਂ ਨੇ ਖਾਣਾ ਖਾਧਾ ਹੈ ਤਾਂ ਉਸਦੇ ਪੈਸੇ ਮੰਗੇ ਸੀਗੇ, ਲੇਕਿਨ ਨੌਜਵਾਨਾਂ ਦੇ ਵੱਲੋਂ ਜੋ ਹੈ ਪੈਸੇ ਦੇਣ ਦੀ ਬਜਾਏ ਦੱਸਦੇ ਕਿ ਉਸ ਦੇ ਨਾਲ ਬਹਿਸ ਕੀਤੀ ਗਈ ਤੇ ਫਿਰ ਸੰਤੋਸ਼ ਕੁਮਾਰ ਦਾ ਬੇਰਹਿਮੀ ਦੇ ਨਾਲ ਚਾਕੂ ਮਾਰ-ਮਾਰ ਕੇ ਕਤਲ ਕਰ ਦਿੱਤਾ ਗਿਆ। ਤਾਂ ਤੇਜ਼ਧਾਰ ਹਥਿਆਰ ਦੇ ਨਾਲ ਜੋ ਹੈ ਇੱਥੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ ਉਸ ਮੁਤਾਬਿਕ ਕਿਹਾ ਜਾ ਰਿਹਾ ਹੈ ਕਿ ਰਾਹੁਲ ਅਰੋੜਾ ਨਾਮ ਦਾ ਨੌਜਵਾਨ ਜੋ ਹੈ ਇੱਥੇ ਦੋਸ਼ੀ ਹੈ। ਉਸਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਜੋ ਹੈ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ। ਮਹਿਜ਼ ਇੱਕ ਛੋਟੀ ਜਿਹੀ ਗੱਲ ਸੀਗੀ, ਲੇਕਿਨ ਉਹ ਇੰਨੀ ਜ਼ਿਆਦਾ ਵੱਧ ਗਈ ਕਿ ਉਸਨੇ ਕਤਲ ਦਾ ਰੂਪ ਲੈ ਲਿਆ। ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਇੱਕ ਸੰਤੋਸ਼ ਕੁਮਾਰ ਨਾਮਕ ਨੌਜਵਾਨ ਜੋ ਕਿ ਢਾਬੇ ਤੇ ਕੰਮ ਕਰਦਾ ਸੀਗਾ, ਉਸਨੇ ਆਪਣੇ ਗਾਹਕਾਂ ਤੋਂ ਪੈਸੇ ਮੰਗੇ ਰੋਟੀ ਖਾਣ ਦੇ, ਲੇਕਿਨ ਇੱਥੇ ਜੋ ਹੈ ਜਿਹੜੇ ਗਾਹਕ ਸੀਗੇ, ਜਿਹੜੇ ਨੌਜਵਾਨ ਉੱਥੇ ਖਾਣਾ ਖਾਣ ਦੇ ਲਈ ਆਏ ਸੀ, ਰੋਟੀ ਖਾਣ ਦੇ ਲਈ ਆਏ ਸੀਗੇ, ਉਹਨਾਂ ਨੇ ਪੈਸੇ ਦੇਣ ਦੀ ਬਜਾਏ ਉਸ ਦੇ ਉੱਤੇ ਚਾਕੂ ਦੇ ਨਾਲ ਵਾਰ ਕਰ ਦਿੱਤੇ, ਤਾਂ ਉਸ ਦਾ ਕਤਲ ਕਰ ਦਿੱਤਾ। ਤਾਂ ਬੇਰਹਿਮੀ ਦੇ ਨਾਲ ਜੋ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦਿਲ ਦਹਿਲਾ ਦੇਣ ਵਾਲੀ ਇਹ ਘਟਨਾ ਜਿਹੜੀ ਹੈ ਇੱਕ ਵਾਰ ਫਿਰ ਤੋਂ ਪੰਜਾਬ ਦੇ ਵਿੱਚ ਵਾਪਰੀ ਹੈ। ਪਟਿਆਲਾ ਦਾ ਇਹ ਪੂਰਾ ਮਾਮਲਾ ਹੈ। ਤਾਂ ਤਸਵੀਰਾਂ ਜੋ ਹੈ ਇਹ ਦੇਰ ਰਾਤ ਦੀਆਂ ਤੁਹਾਨੂੰ ਵਿਖਾ ਰਹੇ ਹਾਂ, ਜਦੋਂ ਇਹ ਪੂਰੀ ਘਟਨਾ ਵਾਪਰੀ। ਮੌਕੇ ਤੇ ਪੁਲਿਸ ਪ੍ਰਸ਼ਾਸਨ ਪੁੱਜਦਾ ਹੈ। ਪੁਲਿਸ ਦੇ ਵੱਲੋਂ ਜਾਂਚ ਪੜਤਾਲ ਹੁਣ ਸ਼ੁਰੂ ਕਰ ਦਿੱਤੀ ਗਈ ਹੈ। ਨਾਲ ਹੀ ਨਾਲ ਉਹਨਾਂ ਨੌਜਵਾਨਾਂ ਦੀ ਵੀ ਭਾਲ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ, ਜਿਨ੍ਹਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਹਾਲਾਂਕਿ ਹੁਣ ਤੱਕ ਦੱਸੇ ਕਿ ਜਿਹੜੇ ਨੌਜਵਾਨ ਨੇ ਜਿਨ੍ਹਾਂ ਨੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਪੁਲਿਸ ਦੀ ਗਿਰਫਤ ਦੇ ਵਿੱਚੋਂ ਬਾਹਰ ਨੇ, ਲੇਕਿਨ ਇੱਥੇ ਪੁਲਿਸ ਨੇ ਜੋ ਹੈ ਪੂਰੀ ਵਾਰਦਾਤ ਬਾਰੇ ਦੱਸਿਆ ਹੈ, ਕਿਵੇਂ ਸਾਰਾ ਕੁਝ ਇਹ ਵਾਪਰਿਆ, ਕਿਵੇਂ ਜੋ ਹੈ 150 ਰੁਪਏ ਮੰਗਣ ਦੇ ਪਿੱਛੇ ਇਹਨਾਂ ਨੌਜਵਾਨਾਂ ਨੇ ਸੰਤੋਸ਼ ਕੁਮਾਰ ਦੇ ਨੌਜਵਾਨ ਦਾ ਕਤਲ ਕਰ ਦਿੱਤਾ। ਸੋ ਕੀ ਕੁਝ ਪੁਲਿਸ ਦੇ ਵੱਲੋਂ ਬਿਆਨ ਦਿੱਤਾ ਗਿਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਾਨੂੰ ਕੋਈ 9, 9:15 ਵਜੇ ਦੀ ਇਤਲਾਹ ਮਿਲੀ ਸੀ ਮਾਰਕੀਟ ਉੱਥੇ ਕਿਸੇ ਦੇ ਚਾਕੂ ਮਾਰਿਆ ਉਹਨਾਂ ਦੇ ਵਰਕਰ ਦੇ, ਤੇ ਅਸੀਂ ਮੌਕੇ ਤੇ ਉੱਥੇ ਪੁੱਜੇ ਸੀ ਤੇ ਉਹ ਪਹਿਲਾਂ ਹੀ ਆਪਣਾ ਹਸਪਤਾਲ ਗਏ ਸੀ ਉਹਨੂੰ। ਸੰਤੋਸ਼ ਯਾਦਵ ਨਾਂ ਦਾ ਵਿਅਕਤੀ ਹੈ, ਉਮਰ ਦੀ 40 ਕੁ ਸਾਲ ਹੈ, ਉਹਦੇ ਚਾਕੂ ਵੱਜੇ ਸੀਗੇ ਤੇ ਉੱਥੇ ਅਮਰਾ ਹਸਪਤਾਲ ਚ ਉਹਨੂੰ ਭੇਜਿਆ ਗਿਆ, ਉਹਦੀ ਇੱਥੇ ਮੌਤ ਹੋ ਗਈ ਹੈ।
ਸਰ, ਤੁਸੀਂ ਵੀ ਇਨਵੈਸਟੀਗੇਟ ਕਰਦੇ ਘਰ, ਮਾਮਲਾ ਕੀ ਸੀ ਇਹ?
ਇਹ ਕੋਈ ਪੈਸਿਆਂ ਦੇ ਲੈਣ ਦੇਣ ਪਿੱਛੇ ਬਿੱਲ, ਰੋਟੀ ਖਾਣ ਆਏ ਸੀ ਉਹ ਤੇ ਉਹ ਪੈਸਿਆਂ ਦੇ ਪਿੱਛੇ ਹੋਇਆ।
ਕਾਰਨ ਕੀ ਸੀ ਇਹਨੂੰ?
ਉਹਦੀ ਅਸੀਂ ਪੜਤਾਲ ਕਰ ਰਹੇ ਹਾਂ, ਪੂਰੀ ਤਫਤੀਸ਼ ਕਰ ਰਹੇ ਹਾਂ।
ਕੋਈ ਫੁਟੇਜ ਆਏਗੀ ਸਰ ਸਾਹਮਣੇ?
ਫੁਟੇਜ ਚੈੱਕ ਕਰ ਰਹੇ ਹਾਂ, ਫੁਟੇਜ ਆਏਗੀ, ਫੁਟੇਜ ਆਈ ਹੈ, ਉਹ ਚੈੱਕ ਕਰ ਰਹੇ ਸਾਰੇ।
ਕੀ ਲੱਗਦਾ ਸਰ, ਕੋਹਲੀ ਢਾਬੇ 'ਚ ਨਾ ਪਹਿਲਾਂ ਵੀ ਇੱਕ ਇੰਸੀਡੈਂਟ ਹੋਈ ਸੀ, ਫਾਇਰਿੰਗ ਲੱਗੀ ਸੀ, ਹੁਣ ਮੌਤ ਹੋ ਗਈ ਬੰਦੇ ਦੀ।
ਅੱਜ ਪੂਰੇ ਜਿਹੜੇ ਉਹਦੇ ਪਰਿਵਾਰ ਦੇ ਬਿਆਨ ਲੈ ਕੇ ਪੂਰੀ ਉਹ ਜਿਹੜਾ ਬਣਦੀ ਕਾਰਵਾਈ ਪੂਰੀ ਕਰਨ ਦਾ ਪਰਚਾ ਦਰਜ ਕਰਾਂਗੇ ਤੇ ਪੂਰੀ ਤਫਤੀਸ਼ ਕਰਨ ਤੇ ਲਿਆਵਾਂਗੇ।
ਕਿੱਦਾਂ ਦੀ ਕਾਰਵਾਈ ਕਰੋਗੇ ਹੁਣ ਸਰ?
ਉਹਦੀ ਮੌਤ ਹੋ ਗਈ ਹੈ, ਮਰਡਰ ਦਾ ਕੇਸ ਹੋਏਗਾ ਤੇ ਉਹਦਾ FIR ਦਰਜ ਕਰਕੇ ਉਹਦੇ ਪਰਿਵਾਰ ਦੇ ਬਿਆਨ ਲੈ ਕੇ ਜਿਵੇਂ ਬਿਆਨ ਲਿਖਾਉਣਗੇ, ਉਸ ਹਿਸਾਬ ਨਾਲ ਕਾਰਵਾਈ।